ਭਾਅ ਜੀ।
ਹਾਂ ਸੰਨੀ।
ਭਾਅ ਜੀ, ਉਹ ਤਨਖਾਹ ਦੇ ਦਿੰਦੇ ਜੀ, ਪੰਦਰਾਂ ਤਰੀਕ ਹੋ ਗਈ ਅੱਜ।
ਸੰਨੀ, ਦੋ ਚਾਰ ਦਿਨ ਗੁਜ਼ਾਰਾ ਕਰ ਲਓ ਇੱਦਾਂ ਹੀ, ਮੈਂ ਕਰਵਾਉਣਾ ਪੈਸੇ।
ਠੀਕ ਹੈ ਭਾਅ ਜੀ, ਉਹ ਤਾਂ ਘਰਦੇ ਪੁੱਛਦੇ ਸੀਗੇ ਨਾ ਕਿ ਅੱਗੇ ਤਾਂ ਇੰਨਾ ਲੇਟ ਕੀਤਾ ਨਹੀਂ ਕਦੇ।
ਸੰਨੀ, ਤੈਨੂੰ ਵੀ ਪਤਾ ਵਾ ਅੱਗੇ ਕਿੰਨਾ ਸੋਹਣਾ ਕੰਮ ਚੱਲ ਰਿਹਾ ਸੀ, ਦਸ ਤਰੀਕ ਨੂੰ ਦੇ ਦਿੰਦਾ ਸੀ ਤੁਹਾਨੂੰ ਤਨਖਾਹ। ਹੁਣ ਕੰਮ ਹੀ ਉਸ ਹਿਸਾਬ ਨਾਲ ਆ, ਮੈਂ ਫਿਰ ਵੀ ਕਰਦਾ ਕੋਈ ਅਰੇਂਜ।
ਠੀਕ ਹੈ ਭਾਅ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਠੀਕ ਆ ਵੀਰੇ।
ਠੀਕ ਠਾਕ ਹੋ? ਬੜੇ ਉਦਾਸ ਜਿਹੇ ਲੱਗ ਰਹੇ ਹੋ, ਕੀ ਗੱਲ?
ਬਸ ਵੀਰੇ, ਹੁਕਮ ਕਰੋ, ਕੀ ਲੈਣਾ ਤੁਸੀਂ?
ਵੀਰੇ, ਇੱਕ ਵੈਟ ਵਾਈਪਸ ਦੇ ਦਿਓ।
ਨੇਹਾ, ਵੈਟ ਵਾਈਪਸ ਦੇ ਦਿਓ ਬੇਟਾ।
ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ ਤੁਸੀਂ।
ਵੀਰੇ, ਦੁਪਹਿਰ ਦੇ ਤਿੰਨ ਵੱਜ ਗਏ ਆ, ਸਵੇਰ ਦੀ ਬੋਣੀ ਵੀ ਤੁਹਾਡੇ ਹੱਥੋਂ ਹੀ ਕਰਨ ਲੱਗੇ ਆ।
ਇੰਨਾ ਮਾੜਾ ਹਾਲ ਹੈ?
ਵੀਰੇ, ਇੱਕ ਤਾਂ ਦੁਕਾਨਾਂ, ਪਹਿਲੇ ਤਾਂ ਇਕੱਲੀ ਦੁਕਾਨ ਸਾਡੀ ਹੁੰਦੀ ਸੀ, ਹੁਣ ਤਾਂ ਆਸ ਪੜੋਸ ਇੰਨੀਆਂ ਦੁਕਾਨਾਂ ਖੁੱਲ੍ਹ ਗਈਆਂ ਨੇ ਅਤੇ ਔਨਲਾਈਨ ਨੇ ਵੈਸੇ ਜੀਣਾ ਹਰਾਮ ਕੀਤਾ ਹੋਇਆ ਵਾ।
ਹੂੰ। ਲੋਕੀ ਆਨਲਾਈਨ ਜ਼ਿਆਦਾ ਸਮਾਨ ਲੈਣ ਲੱਗ ਗਏ ਨਾ।
ਹੋਰ ਕੀ ਵੀਰੇ।
ਫਿਰ ਇਹ 'ਚ ਨਿਰਾਸ਼ ਹੋਣ ਵਾਲੀ ਕਿਹੜੀ ਗੱਲ ਆ?
ਉਹ ਵੀਰੇ, ਪਹਿਲੇ ਜਿੱਥੇ ਸੌ ਪਰਸੈਂਟ ਕੰਮ ਸੀ ਨਾ, ਹੁਣ ਤੀਹ ਪਰਸੈਂਟ ਵੀ ਨਹੀਂ ਰਹਿ ਗਿਆ। ਨਾਲੇ ਅੱਜ ਪੰਦਰਾਂ ਤਰੀਕ ਹੋ ਗਈ ਆ, ਇਹਨਾਂ ਨੂੰ ਤਨਖਾਹਾਂ ਵੀ ਮੈਂ ਦਸ ਤਰੀਕ ਨੂੰ ਦੇ ਦਿੰਦਾ ਸੀ। ਸਮਝ ਨਹੀਂ ਲੱਗ ਰਹੀ ਕਰਾਂ ਕੀ।
ਬਾਵੇ ਵੀਰੇ, ਮੈਂ ਜਦੋਂ ਵੀ ਇੱਥੇ ਆਇਆ ਨਾ, ਮੈਂ ਉਹ ਖਿੜਿਆ ਮੱਥਾ ਦੇਖਿਆ, ਮੈਂ ਉਹ ਹੱਸਦਾ ਚਿਹਰਾ ਦੇਖਿਆ ਕਿ ਬਾਵੇ ਵੀਰੇ ਕੋਲ ਜਾਵਾਂਗੇ, ਦੋ ਘੜੀਆਂ ਹੱਸ ਲਵਾਂਗੇ, ਨਾਲੇ ਸਮਾਨ ਲੈ ਆਵਾਂਗੇ। ਪਰ ਅੱਜ ਮੈਨੂੰ ਬੜੀ ਨਿਰਾਸ਼ਾ ਜਿਹੀ ਫੀਲ ਹੋ ਰਹੀ ਹੈ ਕਿ ਮੈਂ ਤੁਹਾਡੇ ਕੋਲ ਆਇਆ ਤੇ ਤੁਸੀਂ ਉਦਾਸ ਬੈਠੇ ਹੋ। ਤੁਸੀਂ ਤਾਂ ਯਾਰ ਸਾਰਿਆਂ ਨੂੰ ਹਸਾਉਂਦੇ ਰਹਿੰਦੇ ਹੋ।
ਉਹ ਵੀਰੇ, ਹੁਣ ਅਸੀਂ ਕਰੀਏ ਵੀ ਕੀ?
ਇਹ ਤਾਂ ਵੀਰੇ ਹਾਲਾਤ ਨੇ, ਇਹ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ। ਤੁਸੀਂ ਆਪ ਹੀ ਕਿਹਾ ਨਾ, ਪਹਿਲਾਂ ਕੰਮ ਸੌ ਪਰਸੈਂਟ ਸੀਗਾ, ਹੁਣ ਤੀਹ ਰਹਿ ਗਿਆ। ਆਪਾਂ ਹਿੰਮਤ ਥੋੜ੍ਹੀ ਹਾਰਨੀ ਹੈ। ਆਪਾਂ ਜੇ ਗਿਰਦੇ ਹਾਂ ਤੇ ਫਿਰ ਉੱਠਣਾ ਵੀ ਸਿੱਖਣਾ ਹੈ ਨਾ ਆਪਾਂ। ਦੇਖੋ, ਆਨਲਾਈਨ ਲੋਕੀ ਕੰਮ ਕਰ ਰਹੇ ਆ, ਪੈਸੇ ਕਮਾ ਰਹੇ ਆ।
ਹਾਂਜੀ।
ਤੁਹਾਡੀ ਜ਼ਬਾਨੀ ਕਿਹਾ ਨਾ ਤੁਸੀਂ?
ਹਾਂਜੀ।
ਤੁਸੀਂ ਕਿਹਾ ਨਾ ਇਹ, ਹੈਨਾ? ਤੁਸੀਂ ਕਿਉਂ ਨਹੀਂ ਕਰਦੇ ਆਨਲਾਈਨ? ਆਪਣੀ ਸ਼ਾਪ ਦੀ ਵੈਬਸਾਈਟ ਬਣਾਓ, ਆਪਣੇ ਇੰਸਟਾਗ੍ਰਾਮ ਤੇ, YouTube ਤੇ, ਫੇਸਬੁੱਕ ਤੇ ਅਕਾਊਂਟ ਬਣਾਓ, ਆਪਣੀ ਵੀਡੀਓਜ਼ ਬਣਾਓ ਆਪਣੇ ਪ੍ਰੋਡਕਟ ਦੀਆਂ, ਆਪਣੇ ਇੰਪਲੋਈਜ਼ ਨੂੰ ਨਾਲ ਲਾਓ। ਤੁਸੀਂ ਕਿਉਂ ਨਹੀਂ ਕਰਦੇ? ਤੁਸੀਂ ਇਹ ਦੇਖੋ, ਹਿੰਮਤ ਹਾਰੇ ਜਿਹੜੇ ਬੰਦੇ ਨੇ ਕਦੇ ਕਾਮਯਾਬ ਹੋਏ ਨੇ?
ਨਹੀਂ।
ਜਿਹੜਾ ਪਾਣੀ ਖੜ੍ਹ ਗਿਆ, ਸਮਝੋ ਉੱਤੇ ਕਾਈ ਜੰਮ ਗਈ। ਚਲਦੇ ਰਹਿਣਾ ਹੀ ਜ਼ਿੰਦਗੀ ਦਾ ਨਾਮ ਹੈ। ਆਪਾਂ ਹਿੰਮਤ ਨਹੀਂ ਹਾਰਨੀ, ਭਾਵੇਂ ਆਪਾਂ ਲੁੱਟ ਜਾਈਏ, ਬਰਬਾਦ ਹੋ ਜਾਈਏ, ਫਿਰ ਉੱਠਾਂਗੇ। ਦੇਖੋ, ਪਰਮਾਤਮਾ ਆਪਾਂ ਨੂੰ ਰੋਜ਼ ਇੱਕ ਮੌਕਾ ਦਿੰਦਾ ਹੈ।
ਹੁਣ ਗੁਰੂ ਮਹਾਰਾਜ ਨੇ ਆਪਾਂ ਨੂੰ ਇੰਨੀਆਂ ਬਖਸ਼ਿਸ਼ਾਂ ਦਿੱਤੀਆਂ ਹੋਈਆਂ ਨੇ, ਪਤਾ ਨਹੀਂ ਕਿੰਨੇ ਕੁ ਸੰਕਟ ਉਹ ਆਪ ਹੀ ਟਾਲੀ ਜਾਂਦਾ। ਤੁਸੀਂ ਇਸ ਗੱਲ ਤੇ ਕਦੇ ਧਿਆਨ ਦਿੱਤਾ ਕਿ ਆਪਣੇ ਸਰੀਰ ਦੇ ਕਿੰਨੇ ਅੰਗ ਨੇ, ਇਕੱਲੇ ਇਕੱਲੇ ਨੂੰ ਉਹ ਚਲਾ ਰਿਹਾ ਨਾ,
ਹਾਂਜੀ।
ਸਾਹ ਲੈ ਰਹੇ ਆ ਨਾ ਆਪਾਂ, ਆਕਸੀਜਨ ਉਹ ਦੇ ਰਿਹਾ ਨਾ, ਜੀਵ ਜੰਤੂਆਂ ਨੂੰ ਉਹ ਪਾਲ ਰਿਹਾ ਨਾ।
ਹਾਂਜੀ।
ਜਲ ਮੈਂ ਜੰਤ ਉਪਾਇਨ ਤਿਨਾ ਵੀ ਰੋਜੀ ਦੇ, ਮਤਲਬ ਉਹ ਕਣ ਕਣ 'ਚ ਵਸਿਆ ਹੋਇਆ, ਉਹਨੇ ਸਾਰਿਆਂ ਨੂੰ ਕੁਛ ਨਾ ਕੁਛ ਕੰਮ ਲਾਇਆ। ਦੇਖੋ ਕਈਆਂ ਦੇ ਹੱਥ ਪੈਰ ਨਹੀਂ ਹੁੰਦੇ, ਕਈਆਂ ਨੂੰ ਉੱਠਿਆ ਨਹੀਂ ਜਾਂਦਾ ਕਈਆਂ ਤੋਂ, ਹਨਾ। ਆਪਾਂ ਤਾਂ ਯਾਰ ਚੰਗੇ ਭਲੇ ਆ, ਆਪਾਂ ਹੀ ਹਿੰਮਤ ਹਾਰ ਗਏ, ਨਾਲੇ ਇੰਨਾ ਕੁਛ ਹੈਗਾ ਹੈ। ਤੁਸੀਂ ਇਹ ਦੇਖੋ ਆਪਣੇ ਕੋਲ ਤੀਹ ਪਰਸੈਂਟ ਹੈਗਾ ਨਾ, ਤੁਸੀਂ ਉਹਨਾਂ ਬਾਰੇ ਸੋਚੋ ਜਿਨ੍ਹਾਂ ਕੋਲ ਤੀਹ ਪਰਸੈਂਟ ਵੀ ਨਹੀਂ ਹੈਗਾ। ਬਾਹਰ ਛੱਡੋ, ਤੁਸੀਂ ਆਪਣੇ EMPLOYEES ਬਾਰੇ ਸੋਚੋ, ਕੋਈ ਪੰਜ ਹਜ਼ਾਰ ਲੈ ਰਿਹਾ, ਕੋਈ ਸੱਤ ਹਜ਼ਾਰ ਲੈ ਰਿਹਾ, ਕੋਈ ਦਸ ਹਜ਼ਾਰ ਲੈ ਰਿਹਾ, ਹਨਾ। ਜੇ ਉਹ ਇੱਦਾਂ ਸੋਚਣ ਲੱਗ ਜਾਣ ਕਿ ਆਪਣਾ ਇੱਦਾਂ ਗੁਜ਼ਾਰਾ ਹੀ ਨਹੀਂ ਹੈਗਾ, ਉਹਨਾਂ ਦਾ ਕੀ ਬਣੂ? ਵੀਰੇ ਤੁਸੀਂ ਕਈਆਂ ਨਾਲੋਂ ਉੱਚੇ ਹੋ, ਠੀਕ ਹੈ, ਪਰ ਜਿਹੜਾ ਬੰਦਾ ਹਿੰਮਤ ਹਾਰ ਗਿਆ ਸਮਝੋ ਗਿਆ। ਉੱਠੋ, ਆਪਣੇ ਆਪ ਨੂੰ ਅੰਦਰੋਂ ਜਗਾਓ, ਸੈਲਫ ਕੌਨਫੀਡੈਂਸ ਰੱਖੋ, ਬਿਜ਼ਨਸ ਨੂੰ ਵਧਾਉਣ ਦੀਆਂ ਤਰਕੀਬਾਂ ਲੱਭੋ। ਸਮਝੇ ਮੇਰੀ ਗੱਲ? ਇੱਕ ਛੱਡ ਕੇ ਦਸ ਛੱਡ ਕੇ ਵੀਹ ਦੁਕਾਨਾਂ ਆਸੇ-ਪਾਸੇ ਖੁੱਲ੍ਹ ਜਾਣ, ਤੁਸੀਂ ਆਪਣਾ ਨੇਚਰ ਚੇਂਜ ਕਰੋ, ਤੁਹਾਡਾ ਗਾਹਕ ਤੁਹਾਡੇ ਕੋਲੇ ਆਊਗਾ। ਮੈਂ ਕਦੇ ਕਿਸੇ ਹੋਰ ਕੋਲ ਨਹੀਂ ਗਿਆ, ਮੈਂ ਤੁਹਾਡੇ ਕੋਲ ਕਿਉਂ ਆਇਆ? ਸਿਰਫ ਤੁਹਾਡੇ ਨੇਚਰ ਕਰਕੇ। ਆਪਾਂ ਹੱਸ ਖੇਡ ਕੇ ਬੁਲਾ ਵੀ ਲੈਂਦੇ ਹਾਂ, ਹੈ ਨਾ, ਦੁੱਖ ਸੁੱਖ ਸਾਂਝੇ ਵੀ ਕਰ ਲੈਂਦੇ ਹਾਂ। ਕੀ ਸਮਝੇ?
ਵੀਰੇ ਇੱਕ ਚੀਜ਼ ਇਹੀ ਸਮਝ ਲੱਗੀ ਆ ਕਿ ਜੇ ਅੱਜ ਤੁਸੀਂ ਨਾ ਆਉਂਦੇ ਤਾਂ ਸ਼ਾਇਦ ਮੈਂ ਡਿਪਰੈਸ਼ਨ 'ਚ ਚਲੇ ਗਿਆ ਹੁੰਦਾ।
ਨਾ ਵੀਰੇ ਨਾ, ਇਹ ਤਾਂ ਕਾਇਰਾਂ ਦੇ ਕੰਮ ਹੁੰਦੇ ਆ। ਜਿਹੜਾ ਡਿਪਰੈਸ਼ਨ ਨਾਮ ਹੈ ਨਾ, ਉਹ ਕਾਇਰਾਂ ਦੀ ਨਿਸ਼ਾਨੀ ਹੈ। ਇਹ ਤਾਂ ਡੁਬੋਣ ਵਾਲੀਆਂ ਗੱਲਾਂ ਨੇ। ਫਿਰ ਤਾਂ ਆਪਾਂ ਰੱਬ ਨੂੰ ਮੰਨਦੇ ਹੀ ਨਹੀਂ। ਜੇ ਆਪਾਂ ਰੱਬ ਨੂੰ ਮੰਨਦੇ ਹਾਂ, ਆਪਾਂ ਰੋਜ਼ ਨਵੀਂ ਜ਼ਿੰਦਗੀ ਜੀਣੀ ਹੈ, ਠੀਕ ਹੈ ਨਾ। ਜੇ ਇੱਕ ਪਾਸਿਓਂ ਘਾਟਾ ਪੈਂਦਾ, ਦੂਜੇ ਪਾਸੇ ਹੱਥ ਮਾਰੋ ਯਾਰ। ਜੇ ਇੱਕ ਦਰਵਾਜ਼ਾ ਬੰਦ ਹੁੰਦਾ, ਪਰਮਾਤਮਾ ਦਸ ਦੁਆਰ ਹੋਰ ਖੋਲ੍ਹਦਾ। ਬਸ ਆਪਾਂ ਨੂੰ ਲੱਭਣਾ ਆਉਣਾ ਚਾਹੀਦਾ। ਪਰਮਾਤਮਾ ਸਭ ਨੂੰ ਦਿੰਦਾ ਹੈ, ਬਸ ਨੀਵੇਂ ਹੋ ਕੇ ਨਾ ਲੈਣਾ ਆਉਣਾ ਚਾਹੀਦਾ। ਸਮਝ ਗਏ ਵੀਰੇ?
ਠੀਕ ਆ ਵੀਰੇ।
ਕੋਈ ਪਰਵਾਹ ਨਹੀਂ ਕਰਨੀ। ਮੈਨੂੰ ਦਿਓ ਇਜਾਜ਼ਤ, ਮੈਂ ਥੋੜ੍ਹਾ ਜਿਹਾ ਹੁਣ ਜਾਣਾ ਕਿਉਂਕਿ ਬੱਚੇ ਨੂੰ ਵੈਟ ਵਾਈਪਸ ਚਾਹੀਦਾ। ਕਿੰਨੇ ਪੈਸੇ ਵੀਰੇ ਇਹਦੇ?
ਸੌ ਰੁਪਏ।
ਸੌ ਰੁਪਈਆ ਵੀਰੇ, ਮਹਿੰਗਾ ਹੋ ਗਿਆ ਨਾ ਪਹਿਲਾਂ ਨਾਲੋਂ।
ਹਾਂਜੀ।
ਹਲੋ ਵੀਰੇ, ਸੌ।
ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਨਹੀਂ ਵੀਰੇ, ਤੁਹਾਡਾ ਧੰਨਵਾਦ ਆ, ਤੁਸੀਂ ਮੇਰੀ ਗੱਲ ਬੜੇ ਪਿਆਰ ਨਾਲ ਸੁਣੀ। ਕੋਈ ਫਿਕਰ ਨਹੀਂ ਕਰਨੀ, ਪਰਮਾਤਮਾ ਨੇ ਸਾਰਿਆਂ ਵਾਸਤੇ ਕੁਛ ਨਾ ਕੁਛ ਸੋਚਿਆ ਹੁੰਦਾ, ਠੀਕ ਹੈ।
ਠੀਕ।
ਬਸ ਖਿੜੇ ਮੱਥੇ ਸਾਰਿਆਂ ਨੂੰ ਮਿਲੋ। ਜੇ ਉਹ ਦਿਨ ਨਹੀਂ ਰਹੇ ਤਾਂ ਆ ਵੀ ਨਹੀਂ ਰਹਿਣਗੇ, ਠੀਕ ਹੈ।
ਠੀਕ ਆ ਵੀਰੇ।
ਦੁਬਾਰਾ ਕੁਦਰਤ ਆਪਣਾ ਮੋੜ ਲਊਗੀ, ਦੁਬਾਰਾ ਫਿਰ ਉਹੀ ਦਿਨ ਆਉਣਗੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਮੈਨੂੰ ਕੈਰਾਫਾਈਨ ਦੀ ਕੰਡੀਸ਼ਨਰ, ਸ਼ੈਂਪੂ ਅਤੇ ਟਰੀਟਮੈਂਟ ਕਿੱਟ ਦੇ ਦਿਓ।
ਹਾਂਜੀ,
ਹਾਂਜੀ।
ਹਲੋ ਵੀਰੇ,
ਕਿੰਨੇ ਪੈਸੇ ਵੀਰੇ ਇਹਦੇ?
ਇਹਦੇ ਪੈਸੇ ਹੋ ਗਏ ਪੱਚੀ ਸੌ।
ਅੱਛਾ,
ਸ਼ੁਕਰ ਆ ਭਾਜੀ ਤੁਸੀਂ ਆ ਗਏ।
ਸ਼ੁਕਰ ਵਾਲੀ ਕਿਹੜੀ ਗੱਲ ਵੀਰੇ।
ਮੈਂ ਹੁਣੇ ਚੰਗਾ ਸੋਚਣਾ ਸ਼ੁਰੂ ਕੀਤਾ ਸੀ ਅਤੇ ਨਾਲ ਹੀ ਕਸਟਮਰ ਆਉਣੇ ਸ਼ੁਰੂ ਹੋ ਗਏ।
ਵੈਸੇ ਕਿਉਂ ਵੀਰੇ, ਇੱਦਾਂ ਕਿਉਂ ਤੁਹਾਨੂੰ ਲੱਗਿਆ?
ਉਹ ਹੁਣੇ ਭਾਜੀ ਗਏ ਨਹੀਂ ਆ?
ਆਹ ਜਿਹੜੇ ਭਾਅ ਜੀ ਗਏ ਹੁਣ?
ਹਾਂ ਹਾਂ, ਉਹ ਮੈਨੂੰ ਬੜਾ ਮੋਟੀਵੇਟ ਕਰਕੇ ਗਏ।
ਹਾਂਜੀ।
ਮੈਂ ਤਾਂ ਡਿਪਰੈਸ਼ਨ 'ਚ ਚੱਲਾ ਸੀ, ਪਰ ਉਹਨਾਂ ਨੇ ਮੈਨੂੰ ਸਮਝਾਇਆ ਅਤੇ ਹੁਣ ਮੈਂ ਤੁਹਾਡੇ ਸਾਹਮਣੇ ਹੱਸਦਾ ਖੇਡਦਾ ਪਿਆ ਵਾਂ।
ਇਹ ਤੁਸੀਂ ਸੱਚੀ ਇਹਨਾਂ ਭਾਅ ਜੀ ਦੀ ਗੱਲ ਕਰਦੇ ਪਏ ਹੋ?
ਹਾਂ, ਜਿਹੜੇ ਹੁਣੇ ਗਏ ਆ।
ਹਾਂਜੀ ਹਾਂਜੀ। ਤੁਹਾਨੂੰ ਪਤਾ ਵੀ ਹੈ ਇਹਨਾਂ ਨਾਲ ਹੋਇਆ ਕੀ ਆ?
ਕੀ ਹੋਇਆ?
ਵੀਰੇ, ਇਹਨਾਂ ਦੀ ਸ਼ੋਪ ਸੀਗੀ, ਲੱਖਾਂ ਦਾ ਕਾਰੋਬਾਰ ਸੀ ਇਹਨਾਂ ਦਾ, ਸਾਰੀ ਸ਼ੋਪ ਖਤਮ ਹੋ ਗਈ, ਅੱਗ ਲੱਗ ਗਈ ਸੀ ਸ਼ੋਪ ਨੂੰ। ਦੇਖੋ, ਲੱਖਾਂ ਦਾ ਕਾਰੋਬਾਰ ਵਾਲਾ ਬੰਦਾ ਸ਼ੋਪ ਛੱਡ ਕੇ ਹੁਣ ਦਸ ਬਾਰਾਂ ਹਜ਼ਾਰ ਦੀ ਨੌਕਰੀ ਕਰਕੇ ਗੁਜ਼ਾਰਾ ਕਰਦਾ ਪਿਆ ਆਪਣਾ, ਪਰ ਫਿਰ ਵੀ ਇੰਨਾ ਖੁਸ਼ ਆ ਯਾਰ। ਮੈਂ ਇਹੀ ਸੋਚਦਾ ਪਿਆ ਸੀ ਆ ਭਾਜੀ ਨੂੰ ਜਦੋਂ ਮੈਂ ਦੇਖਿਆ ਯਾਰ, ਜਦੋਂ ਵੀ ਇਹਨਾਂ ਨੂੰ ਮੈਂ ਦੇਖਦਾ ਇਹ ਸਮਾਈਲ ਕਰਦੇ ਰਹਿੰਦੇ ਆ। ਯਾਰ, ਮੈਨੂੰ ਬਿਲਕੁਲ ਸਮਝ ਨਹੀਂ ਆਉਂਦੀ ਇਹਨਾਂ ਦੀ ਵੀ ਇਹ ਸੋਚਦੇ ਕੀ ਆ ਤੇ ਕਰਦੇ ਕੀ ਆ। ਜਦੋਂ ਵੀ ਇਹਨਾਂ ਨੂੰ ਦੇਖ ਲਓ, ਇਹਨਾਂ ਦੇ ਚਿਹਰੇ 'ਤੇ ਨਾ ਸਮਾਈਲ ਹੁੰਦੀ ਆ। ਮੈਂ ਤਾਂ ਨਾ ਕਈ ਵਾਰ ਇਹਨਾਂ ਨੂੰ ਦੇਖ ਕੇ ਹੈਰਾਨ ਹੋ ਜਾਂਦਾ ਯਾਰ, ਬੰਦਾ ਇੰਨਾ ਮਤਲਬ ਇੰਨਾ ਤੰਗ ਹੋ ਕੇ ਇੰਨਾ ਖੁਸ਼ ਕਿਵੇਂ ਰਹਿ ਸਕਦਾ ਕੋਈ? ਬੰਦੇ ਦਾ ਸਾਰਾ ਕੁਛ ਲੁੱਟਿਆ ਗਿਆ, ਸ਼ੋਪ ਚਲ ਗਈ, ਘਰ ਸੀਜ਼ ਹੋ ਗਿਆ, ਬੈਂਕ ਵਾਲਿਆਂ ਨੇ ਘਰ ਸੀਜ਼ ਕੀਤਾ ਹੋਇਆ, ਕੋਈ ਲੋਨ ਹੋਣਾ। ਬਾਕੀ ਇਹਨਾਂ ਬਾਰੇ ਜਾਂ ਇਹੀ ਜਾਣਦੇ ਨੇ ਜਾਂ ਰੱਬ ਜਾਣਦਾ, ਮੈਨੂੰ ਤਾਂ ਬਿਲਕੁਲ ਸਮਝ ਨਹੀਂ ਆਉਂਦੀ ਇਹਨਾਂ ਦੀ। ਬਾਕੀ ਪੈਸੇ ਦੱਸੋ ਵੀਰੇ ਇਹਦੇ ਕਿੰਨੇ ਹੋਏ ਆ? ਵੀਰੇ, ਬਾਈ ਜੀ, ਕੀ ਸੋਚੀ ਜਾਂਦੇ ਹੋ?
ਹਾਂਜੀ, ਉਹ ਵੀਰੇ ਮੈਂ ਤਾਂ ਇਹ ਸੋਚਦਾ ਪਿਆ ਕਿ ਜਿਹੜੇ ਬੰਦੇ ਨੇ ਆਪਣਾ ਸਭ ਕੁਝ ਗਵਾ ਲਿਆ, ਪਰ ਮੈਨੂੰ ਅੱਜ ਬਚਾ ਲਿਆ।
ਚਲੋ ਮੈਨੂੰ ਇਹਦੇ ਪੈਸੇ ਦੱਸੋ ਤੁਸੀਂ, ਮੈਂ ਪਾਰਲਰ 'ਚ ਫੜਾਉਣਾ ਦੀਦੀ ਨੂੰ ਸਮਾਨ ਇਹ।
ਪੱਚੀ ਸੌ ਹੋ ਗਏ ਤੁਹਾਡੇ।
ਅੱਛਾ, ਹੋਰ ਮੈਂ ਲੇਟ ਹੋ ਜਾਵਾਂ। ਹਲੋ ਵੀਰੇ, ਚਲੋ ਠੀਕ ਹੈ ਵੀਰੇ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਸਾਹਮਣੇ ਮੁਸਕਰਾ ਰਿਹਾ ਬੰਦਾ ਅੰਦਰੋਂ ਖੁਸ਼ ਹੋਵੇ, ਪਤਾ ਨਹੀਂ ਕਿੰਨੇ ਦੁੱਖ ਉਸਦੇ ਅੰਦਰ ਲੁਕੇ ਹੁੰਦੇ ਨੇ। ਪਰ ਜਿਹੜਾ ਬੰਦਾ ਘਾਟਾ ਖਾ ਕੇ, ਨੁਕਸਾਨ ਸਹਿ ਕੇ ਦੁਬਾਰਾ ਮਿਹਨਤ ਕਰਦਾ, ਰੱਬ ਉਹਦੇ 'ਤੇ ਬਹੁਤ ਮਿਹਰਬਾਨ ਹੁੰਦਾ। ਜ਼ਿੰਦਗੀ ਦੇ ਵਿੱਚ ਜੇ ਜੀਣਾ ਤਾਂ ਮਿਹਨਤ ਕਰਦੇ ਰਹੋ, ਇਹ ਕਾਮਯਾਬ ਹੋਣਾ ਤਾਂ ਪਰਮਾਤਮਾ 'ਤੇ ਵਿਸ਼ਵਾਸ ਰੱਖੋ।